ਕਹਿੰਦਾ ਕੀ ਤੇ ਵਾਰਤ ਹੋਈ ਸਰੀ ਇਹ ਗੋਪਾਲ ਮੰਦਰ ਗੋਪਾਲ ਨਗਰ ਏਰੀਆ ਪੈਂਦਾ ਗੋਪਾਲ ਮੰਦਰ ਦੇ ਬਿਲਕੁਲ ਹੀ ਨਾਲ ਘਰ ਆ ਬੈਕਸਾਈਡ ਪੈਂਦੀ ਗੋਪਾਲ ਮੰਦਰ ਦੀ ਅੱਜ ਇੱਕ ਛੋਟੀ ਬੱਚੀ 4 ਸਾਲ ਦੀ ਸਕੂਲੇ ਪੜ੍ਹਦੀ ਆ ਔਰ ਉਹ 2:00 ਵਜੇ ਦੇ ਲਗਭਗ ਆਪਣੇ ਸਕੂਲ ਛੁੱਟੀ ਹੋਣ ਤੋਂ ਬਾਅਦ ਆਈ ਆ ਤੇ ਇੱਕ ਸਕੂਟਰ ਤੇ ਐਕਟਿਵਾ ਟਾਈਪ ਸਕੂਟਰ ਸੀਗਾ ਬੰਦੇ ਦਾ ਔਰ ਉਹ ਬੱਚੀ ਦੇ ਕੋਲ ਆ ਕੇ ਆਪਣੇ ਗੇਟ ਤੇ ਬੱਚੀ ਆਪਣੇ ਗੇਟ ਤੇ ਖੜੀ ਹੈ ਅੰਦਰ ਜਾਣ ਲਈ ਤੇ ਆ ਕੇ ਕਹਿੰਦਾ ਵੀ ਬੱਚੇ ਟਾਈਮ ਕਿੰਨਾ ਹੋਇਆ ਬੱਚੇ ਨੇ ਅੰਦਰ ਮੂੰਹ ਕਰਕੇ ਮੰਮਾ ਨੂੰ ਪੁੱਛਿਆ ਟਾਈਮ ਕਿੰਨਾ ਹੋਇਆ ਦਾ ਕੋਣੀ ਜਰ ਨੂੰ ਬੱਚੇ ਨੂੰ ਉਹਨੇ ਖਿੱਚ ਕੇ ਤੇ ਆਪਣੇ ਸਕੂਟਰ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਬੱਚੇ ਨੇ ਬਹੁਤ ਜ਼ੋਰ ਦੀ ਚੀਕਾਂ ਮਾਰੀਆਂ ਨੇ ਜਦੋਂ ਬੱਚੇ ਦੀ ਮੰਮੀ ਬਾਹਰ ਆ ਗਈ ਉਹਨੇ ਸੋਚਿਆ ਵੀ ਸ਼ਾਇਦ ਬੱਚੇ ਨੂੰ ਕੋਈ ਕੁੱਤਾ ਪੈ ਗਿਆ ਹੋਵੇ ਲੱਗੇ ਦੁਕਾਨ ਹੈ ਉਹ ਦੁਕਾਨਦਾਰ ਵੀ ਬਾਹਰ ਆਏ ਨੇ ਤੇ ਉਹਨੇ ਇੰਨੀ ਤੇਜ਼ ਸਪੀਡ ਨਾਲ ਸਕੂਟਰ ਕੱਢਿਆ ਉਥੋਂ ਵੀ ਜੇ ਕੋਈ ਅੱਗੋਂ ਆਉਂਦਾ ਤੇ ਭਾਵੇਂ ਉਹਨੂੰ ਥੱਲੇ ਦੇ ਦਿੰਦਾ ਮਤਲਬ ਬਹੁਤ ਮੰਦਭਾਗੀ ਘਟਣਾ ਗੋਪਾਲਨਗਰ ਏਰੀਆ ਦੇ ਵਿੱਚ ਗੋਪਾਲ ਮੰਦਿਰ ਦੇ ਕੋਲ ਇੱਕ ਛੋਟੇ ਬੱਚੇ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬੱਚੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਮੜੇ ਵੱਤੋਂ ਬੱਤਰ ਹੁੰਦੇ ਜਾ ਰਹੇ ਨੇ ਅੱਜ ਗੁਰਦਾਸਪੁਰ ਦੇ ਵਿੱਚ ਵੀ ਕਿਡਨੈਪਿੰਗ ਦਾ ਜਿਹੜਾ ਕੇਸ ਸਾਹਮਣੇ ਆਇਆ ਪਰਮਾਤਮਾ ਦੀ ਕਿਰਪਾ ਦੇ ਨਾਲ ਬੱਚਾ ਬਚ ਗਿਆ ਥੋੜੇ ਦਿਨ ਪਹਿਲੇ ਪਠਾਨਕੋਟ ਵੀ ਤੁਸੀਂ ਦੇਖਿਆ ਸੀਗਾ ਵੀ ਇੱਕ ਬੱਚੇ ਨੂੰ ਕਿਡਨੈਪ ਕਰਕੇ ਲੈ ਗਏ ਸੀਗੇ ਰੋਜ਼ ਦਿਨ ਦਿਹਾੜੇ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਮੋਟਰਸਾਈਕਲ ਚੋਰੀ ਹੋ ਰਹੇ ਨੇ ਲੇਡੀਜ਼ ਦੀਆਂ ਚੂੜੀਆਂ ਲੱਥ ਰਹੀਆਂ ਨੇ ਗੋਲੀਆਂ ਸ਼ਰੇਆਮ ਚੱਲ ਰਹੀਆਂ ਨੇ ਤਕੜ ਸ਼ਰੇਆਮ ਹੋ ਰਹੇ ਨੇ ਕੁੜੀਆਂ ਕਿਸ ਤਰ੍ਹਾਂ ਦਾ ਹੋ ਰਿਹਾ ਸੀ ਕਿਦਾ ਅ ਮੂੰ ਬਨੇ ਹੋਇਆ ਸੀਗਾ ਪਗ ਬਣੀ ਰਹੀ ਤੇ ਥੋੜਾ ਹਲਦੀ ਸੀਗਾ ਜੋ ਫੁਟ ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਜਸ ਸਕੂਟੀ ਦਾ ਨੰਬਰ ਹੈਗਾ ਪਤਾ ਟ੍ਰੇਸ ਕੀਤਾ ਕਿੱਥੋਂ ਦਾ ਨੰਬਰ ਮਿਲਿਆ ਉਹ ਦੇਖੋ ਇਹਦੇ ਪੁਲਿਸ ਦਾ ਕੰਮ ਹੈ ਨਾ ਪੁਲਿਸ ਟ੍ਰੇਸ ਕਰੇਗੀ ਅਸੀਂ ਨੰਬਰ ਟ੍ਰੇਸ ਕਰ ਲਿਆ ਉਹ ਆ ਦਾ ਪੀਬੀ02ਏਲ8227 ਉਹਦਾ ਨੰਬਰ ਆ ਸਕੂਟਰੀ ਦਾ ਇਹਦੇ ਪੁਲਿਸ ਦਾ ਕੰਮ ਹੁਣ ਪੁਲਿਸ ਟ੍ਰੇਸ ਕਰੇਗੀ ਵੀ ਕਿੱਥੋਂ ਦਾ ਬੰਦਾ ਸ਼ਿਕਾਇਤ ਦੀ ਕੀ ਪੁਲਿਸ ਨੂੰ ਹਾਂਜੀ ਪੁਲਿਸ ਨੂੰ ਰਿਟਨ ਸ਼ਿਕਾਇਤ ਦਿੱਤੀ ਹੋਈ ਹੈ ਜੀ